ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਤਰਾਨਵਾਂ ਦਿਨ, ਸੌ ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Ranjit bawa ਸਟਾਈਲ ਇੱਕ ਹੋਰ ਦੇਸੀ ਪੱਗ ਸਜਾ ਕੇ ਦਿਖਾਵਾਂਗੇ, ਜਿਹੜੀ ਉਹਨਾਂ ਨੇ ਇੱਕ Song ਕੱਢਿਆ ਸੀ Ni Mittiye, ਉਹਦੇ ਵਿੱਚ ਉਹਨਾਂ ਨੇ ਸਜਾਈ ਹੋਈ ਸੀਗੀ। ਤੇ ਹੁਣ ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਆਪਣੇ YouTube channel Navdeep Singh Ludhianvi ਉੱਤੇ। ਜਿਹੜੇ ਵੀਰਾਂ ਨੇ ਹਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਇਹ ਸਾਡੀ ਛੇ ਮੀਟਰ 'ਚ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਸਿੰਗਲ ਦਸਤਾਰ ਆ, ਜਿਹਨੂੰ ਅਸੀਂ ਸੁੱਕੀ ਹੀ ਨਾਲ ਦੀ ਨਾਲ ਪੂਣੀ ਕਰਕੇ ਤੁਹਾਨੂੰ ਸਜਾ ਕੇ ਦਿਖਾਵਾਂਗੇ। ਪਹਿਲਾਂ ਅਸੀਂ ਸਿਰ ਦੇ ਵਿਚਕਾਰ ਜੂੜਾ ਸਾਹਿਬ ਨੂੰ ਇਸ ਤਰੀਕੇ ਨਾਲ ਕਰ ਲੈਣਾ ਹੈ ਤੇ ਨਾਲ ਹੀ ਕੰਘਾ ਸਾਹਿਬ ਨੂੰ ਵੀ ਅਸੀਂ ਰੱਖ ਲਵਾਂਗੇ। ਕੋਈ ਐਕਸਟਰਾ ਬੇਸ ਅਸੀਂ ਯੂਜ਼ ਨਹੀਂ ਕਰਨਾ, ਬਸ ਇੱਕ ਪੰਨਾ ਬੰਨਾਂਗੇ ਨੀਚੇ, ਜਿਹੜਾ ਤੁਹਾਨੂੰ ਇਸ ਤਰੀਕੇ ਨਾਲ ਸਜਾਉਣਾ ਪਵੇਗਾ, ਕਿਉਂਕਿ ਪੰਨਾ ਸਜਾਉਣ ਦਾ ਨੀਚੇ ਇਹ ਫਾਇਦਾ ਕਿ ਗ੍ਰਿਪ ਜ਼ਿਆਦਾ ਮਜ਼ਬੂਤ ਹੁੰਦੀ ਹੈ ਜਦੋਂ ਤੁਸੀਂ ਕਿਸੇ ਵੀ ਸਟਾਈਲ ਦੀ ਦਸਤਾਰ ਦੇ ਨੀਚੇ ਕੋਈ ਐਕਸਟਰਾ ਬੇਸ ਸਜਾਉਂਦੇ ਆ। ਉਸ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਨਵੇਂ ਨੇ ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਬਾਏ ਡਿਟੇਲ ਅਤੇ ਸਟੈਪ ਬਾਏ ਸਟੈਪ ਦਿੱਤੀ ਜਾਵੇਗੀ, ਕੋਈ ਵੀ ਚੀਜ਼ ਤੁਹਾਡੇ ਕੋਲ ਲੁਕੋਈ ਨਹੀਂ ਜਾਵੇਗੀ ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਆ ਸਕੇ। ਹੁਣ ਅਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰਾਂਗੇ। ਸੱਜੇ ਪਾਸਿਓਂ ਇਸ ਤਰੀਕੇ ਨਾਲ ਪੰਨੇ ਨੂੰ ਇਕੱਠਾ ਕਰਕੇ ਤੁਸੀਂ ਇਹਨੂੰ ਸਜਾ ਲੈਣਾ ਹੈ। ਤੁਸੀਂ ਆਪਣੇ ਕਿਸੇ ਵੀ ਅਲੱਗ ਸਟਾਈਲ ਨਾਲ ਪੰਨਾ ਸਜਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਮੈਂ ਇਸ ਤਰੀਕੇ ਨਾਲ ਇਸ ਲਈ ਸਜਾਉਂਦਾ ਕਿਉਂਕਿ ਇਹਦੇ ਨਾਲ ਪਹਿਲਾ ਲਾੜਾ ਜਿਹੜਾ ਆਪਣੀ ਜਗ੍ਹਾ ਤੇ ਟਿਕਿਆ ਰਹਿੰਦਾ ਆ। ਤੇ ਹੁਣ ਅਸੀਂ ਦੇਸੀ ਪੱਗ ਨੂੰ ਸਜਾਉਣਾ ਸ਼ੁਰੂ ਕਰਾਂਗੇ। ਸਿੰਗਲ ਦਸਤਾਰ ਹੈ, ਇਸ ਲਈ ਥੋੜਾ ਧਿਆਨ ਨਾਲ। ਆ ਦੇਖੋ, ਸਿੰਗਲ ਦਸਤਾਰ ਹੈ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਆ। ਇੱਕ ਕੋਰਨਰ ਫੜ ਕੇ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਨਾ ਸ਼ੁਰੂ ਕਰ ਦਿਓ। ਇਹਦੇ ਵਿੱਚ ਥੋੜੇ ਜਿਹੇ ਵੱਟ ਪਾ ਲਿਓ, ਕਿਉਂਕਿ ਇਹਨੂੰ ਅਸੀਂ ਛੋਟਾ ਜਿਹਾ ਜਿੱਦਾਂ ਖੱਬੇ ਪਾਸੇ ਉਹਨਾਂ ਦਾ ਤੁਹਾਨੂੰ ਤੁਰਲਾ ਦਿਖਦਾ ਪਿਆ ਨਾ, ਜਿਹੜਾ ਉਹਨਾਂ ਨੇ ਲੜ ਲਮਕਾਇਆ ਹੋਇਆ, ਉਹ ਅਸੀਂ ਛੱਡਣਾ ਆ। ਉਹਨੂੰ ਥੋੜਾ ਇਸ ਤਰੀਕੇ ਨਾਲ ਇਕੱਠਾ ਕਰ ਲਓਗੇ ਤਾਂ ਜ਼ਿਆਦਾ ਵੈਲ ਐਂਡ ਗੁੱਡ ਹੋਵੇਗਾ। ਕਿਸੇ ਵੀ ਲੜ ਨੂੰ ਅਸੀਂ ਮਾਵਾ ਨਹੀਂ ਲਗਾਇਆ ਹੋਇਆ, ਸਿੰਪਲ ਹੀ ਨੇ ਦੋਨੋਂ ਲੜ, ਜਿੱਦਾਂ ਪੁਰਾਣੇ ਟਾਈਮਾਂ ਦੇ ਵਿੱਚ ਕਈ ਵੀਰ ਦਸਤਾਰ ਸਜਾਉਂਦੇ ਸੀਗੇ ਤੇ ਉਹਨਾਂ ਨੇ ਆਪਣੀ ਇਸ Song ਦੇ ਵਿੱਚ ਇਹ ਦਸਤਾਰ ਸਜਾਈ ਹੋਈ ਸੀਗੀ। ਇਸ ਤਰੀਕੇ ਨਾਲ ਤੁਸੀਂ ਉਹਨਾਂ ਕੇ ਹੀ ਲੜ ਛੱਡਣਾ ਹੈ ਜਿੰਨਾ ਕੁ ਉਹਨਾਂ ਨੇ ਛੱਡਿਆ ਹੈ। ਫਿਰ ਦੇਖੋ, ਆਪਾਂ ਸਿੱਧਾ ਹੀ ਸਜਾਣਾ ਹੈ ਦਸਤਾਰ ਨੂੰ, ਇਹਦੇ ਵਿੱਚ ਸਿੱਧੇ ਸਿੱਧੇ ਹੀ ਵੱਟ ਪੈਣਗੇ। ਨਾਲ ਦੀ ਨਾਲ ਹੀ ਅਸੀਂ ਪੂਣੀ ਕਰਾਂਗੇ, ਪੂਣੀ ਵੀ ਥੋੜੀ ਜਿਹੀ ਰਫ ਕਰਾਂਗੇ ਤੇ ਜਿਹੜੇ ਵੱਟ ਹੋਣਗੇ ਉਹ ਥੋੜੇ ਸਿੱਧੇ ਸਿੱਧੇ ਰੱਖਣ ਦੀ ਹੀ ਕੋਸ਼ਿਸ਼ ਕਰਨੀ ਹੈ, ਜਿਵੇਂ ਉਹਨਾਂ ਦੀ ਦਸਤਾਰ ਦੇ ਵਿੱਚ ਹੁੰਦਾ ਆ। ਤੇ ਹੁਣ ਇਸ ਢੰਗ ਨਾਲ ਤੁਸੀਂ ਪਹਿਲੇ ਲੜ ਦੇ ਵਿੱਚ ਦੋ ਤਿੰਨ ਵੱਟ ਪਾ ਕੇ ਸਿੱਧੇ ਸਿੱਧੇ ਕਰਕੇ ਇਸ ਤਰੀਕੇ ਨਾਲ ਲਾਉਣਾ ਆ। ਅੱਖਾਂ ਉਹਨਾਂ ਦੀਆਂ ਜ਼ਿਆਦਾ ਢਕੀਆਂ ਨਹੀਂ ਹੈਗੀਆਂ ਤੇ ਭਰਵੱਟੇ ਵੀ ਉਹਨਾਂ ਦੇ ਦੋਨੋਂ ਬਾਹਰ ਨੇ। ਅਸੀਂ ਵੀ ਤੁਹਾਨੂੰ ਉਸੇ ਤਰੀਕੇ ਨਾਲ ਹੀ ਸਜਾ ਕੇ ਦਿਖਾਵਾਂਗੇ। ਉਹਨਾਂ ਦੀ ਮੈਂ ਇੱਕ ਹੋਰ ਵੀਡੀਓ ਪਾਈ ਆ, ਜਿਹੜੇ ਆਪਣੇ Ranjit bawa ਜੀ ਨੇ, ਉਹਨਾਂ ਦੀ ਦਸਤਾਰ ਨੇ ਜਿਹੜੀ ਨੋਰਮਲ Wattan ਵਾਲੀ ਦਸਤਾਰ ਸਜਾਉਂਦੇ ਨੇ ਨਾ ਉਹ, ਉਹਦੀ ਵੀਡੀਓ ਵੀ ਮੈਂ ਪੋਸਟ ਕੀਤੀ ਹੋਈ ਆ ਮੇਰੇ ਵੀਰੋ, ਉਹਦਾ ਵੀ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਹੁਣ ਦੇਖੋ, ਅਸੀਂ ਦੋਨੋਂ ਪੱਲੇ ਬਰਾਬਰ ਕਰਕੇ ਇਸ ਤਰੀਕੇ ਨਾਲ ਇਕੱਠੇ ਕਰ ਲਿਆ ਉਹਨਾਂ ਨੂੰ ਤੇ ਫਿਰ ਲੜ ਨੂੰ ਉੱਪਰੋਂ ਜੀ ਫੜ ਕੇ ਐਦਾਂ ਹੀ ਲਾ ਦੇਣਾ ਆ, ਕਿਉਂਕਿ ਉੱਪਰਲੇ ਲੜ ਵੀ ਮੈਂ Song 'ਚ ਚੈੱਕ ਕੀਤੇ ਸੀ, ਉਹਨਾਂ ਦੀ ਵੀਡੀਓ ਜਦੋਂ ਦੇਖੀ ਨਾ ਮੈਂ ਇਸ Song ਦੀ, ਤਾਂ ਉਹਦੇ ਵਿੱਚ ਨਾ ਉਹਨਾਂ ਨੇ ਉੱਪਰਲੇ ਲੜ ਸੀ ਜਿਹੜੇ ਉਹ ਵੀ ਕੁਝ ਜ਼ਿਆਦਾ ਸਾਫ਼ ਨਹੀਂ ਸੀਗੇ, ਜਿੱਦਾਂ ਨਾ ਸਿੱਧੇ ਸਿੱਧੇ ਕਰਕੇ ਉਹਨਾਂ ਨੇ ਨਾਲ ਦੀ ਨਾਲ ਜਿੱਦਾਂ ਪੂਣੀ ਕੀਤੀ, ਜਿੱਦਾਂ ਲੜ ਆਏ ਉਸੇ ਤਰੀਕੇ ਨਾਲ ਰੱਖ ਦਿੱਤੇ ਹੋਏ।
ਅਸੀਂ ਵੀ ਥੋੜ੍ਹੇ ਲੜ ਉਸੇ ਤਰੀਕੇ ਨਾਲ ਹੀ ਛੱਡ ਦੇਣੇ ਆ ਮੇਰੇ ਵੀਰੋ। ਬਸ ਵੱਟ ਨੇ ਜਿਹੜੇ ਥੋੜ੍ਹੇ ਸਿੱਧੇ ਸਿੱਧੇ ਪਾਉਣ ਦੀ ਕੋਸ਼ਿਸ਼ ਕਰਨੀ ਆ, ਸ਼ੇਪ ਉਹਨਾਂ ਵਰਗੀ ਬਣਾਉਣੀ ਆ ਤੇ ਜਿੱਦਾਂ ਹੀ ਉਹਨਾਂ ਨੇ ਖੱਬੇ ਪਾਸੇ ਲੜ ਛੱਡਿਆ ਤੇ ਜਿਹੜਾ ਉੱਪਰ ਉਹਨਾਂ ਨੇ ਛੋਟਾ ਜਿਹਾ ਲੜ ਕੱਢਿਆ ਆ, ਉਸੇ ਤਰੀਕੇ ਨਾਲ ਮੈਂ ਤੁਹਾਨੂੰ ਕੱਢ ਕੇ ਦਿਖਾਵਾਂਗਾ। ਦੇਖੋ, ਇਹ ਦਸਤਾਰਾਂ ਉਹ ਨੇ ਜਿਹੜੀ ਮੈਂ ਤੁਹਾਨੂੰ ਉਹਨਾਂ ਵਰਗੀਆਂ ਸਜਾ ਕੇ ਦਿਖਾ ਰਹੀ ਹਾਂ। ਇਹਨਾਂ ਦੇ ਵਿੱਚ ਜਿਹੜੀ ਜਿਹੜੀ ਵੀ ਛੋਟੀ ਛੋਟੀ ਚੀਜ਼ ਵੀ ਅਲੱਗ ਆ ਨਾ, ਮੈਂ ਤੁਹਾਨੂੰ ਉਹ ਅਲੱਗ ਤਰੀਕੇ ਨਾਲ ਹੀ ਕਰਕੇ ਦਿਖਾ ਰਹੀ ਹਾਂ ਮੇਰੇ ਵੀਰੋ। ਕੋਈ ਵੀ ਵੀਡੀਓ ਮੇਰੀ ਸੇਮ ਨਹੀਂ ਹੁੰਦੀ ਹੈਗੀ, ਇਸ ਲਈ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਿਆ ਕਰੋ। ਮੈਂ ਤੁਹਾਨੂੰ ਚਾਹੁੰਦਾ ਕਿ ਮੈਂ ਹਰ ਵਾਰ ਤੁਹਾਨੂੰ ਅਲੱਗ ਸਟਾਈਲ ਦੀ ਇੱਕ ਦਸਤਾਰ ਦੀ ਵੀਡੀਓ ਦੇਵਾਂ, ਇਸ ਲਈ ਨਾਲ ਜੁੜੇ ਰਿਹਾ ਕਰੋ। ਇਹ ਨਾ ਕਿਹਾ ਕਰੋ ਕਿ ਮੈਂ ਸੇਮ ਵੀਡੀਓ ਪੋਸਟ ਕਰ ਰਿਹਾ। ਤੁਸੀਂ ਦੇਖੋ ਤਾਂ ਸਹੀ, ਮੈਂ ਤੁਹਾਨੂੰ ਸ਼ੇਪ ਅਲੱਗ ਬੰਨ੍ਹ ਕੇ ਦਿਖਾਉਂਦਾ ਹਮੇਸ਼ਾ। ਜਿਹੜੀ ਵੀ ਮੈਂ ਫੋਟੋ ਲਾਈ ਹੁੰਦੀ, ਮੈਂ ਸ਼ੇਪ ਤੁਹਾਨੂੰ ਉਹਨਾਂ ਵਰਗੀ ਬੰਨ੍ਹ ਕੇ ਦਿਖਾਉਂਦਾ ਤੇ ਲੜ ਵੀ ਤੁਹਾਨੂੰ ਉਹਨਾਂ ਵਾਂਗ ਹੀ ਲਾ ਕੇ ਦਿਖਾਉਂਦਾ ਹੁੰਦਾ ਆ ਮੈਂ। ਇਸ ਲਈ ਮੇਰੇ ਵੀਰੋ ਦੇਖਿਆ ਕਰੋ ਵੀਡੀਓ ਨੂੰ ਧਿਆਨ ਨਾਲ ਤੇ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਸਾਰੇ ਲੜਾਂ ਦੇ ਵਿੱਚ ਤੁਸੀਂ ਸਿੱਧੇ ਸਿੱਧੇ ਜਿਹੇ ਵੱਟ ਪਾ ਕੇ ਇਹਨਾਂ ਨੂੰ ਪਿੱਛੇ ਤੱਕ ਸਹੀ ਕਰਕੇ ਹੀ ਲਾਉਣਾ ਆ। ਜੇ ਤੁਹਾਨੂੰ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਨੂੰ ਨਾਲ ਦੀ ਨਾਲ ਸਹੀ ਕਰਨਾ ਆ। ਦਸਤਾਰ ਦੇ ਵਿੱਚ ਤੁਹਾਡੇ ਕਿਤੇ ਡੁੰਗ ਨਹੀਂ ਹੋਣਾ ਚਾਹੀਦਾ। ਜੇ ਡੁੰਗ ਪੈਂਦਾ ਆ ਤਾਂ ਅੰਦਰੋਂ ਜੀ ਕੱਪੜਾ ਐਡਜਸਟ ਕਰਕੇ ਹੀ ਦਸਤਾਰ ਨੂੰ ਸਜਾਉਣਾ ਆ ਤੁਸੀਂ। ਦੇਖੋ, ਅੱਜ ਤਾਂ ਮੈਂ ਕੋਈ ਬੇਸ ਨਹੀਂ ਰੱਖਿਆ, ਮੇਰੀ ਦਸਤਾਰ 'ਚ ਤਾਂ ਵੀ ਕਿਤੇ ਡੁੰਗ ਨਹੀਂ ਪੈ ਰਿਹਾ। ਜੇ ਤੁਹਾਡੀ ਦਸਤਾਰ 'ਚ ਵੀ ਕਿਤੇ ਡੁੰਗ ਪੈਂਦਾ ਆ ਤਾਂ ਉਹਦੇ ਵਿੱਚ ਕੋਈ ਐਕਸਟਰਾ ਕੱਪੜਾ ਨਹੀਂ ਦੇਣਾ ਤੁਸੀਂ। ਜੋ ਤੁਹਾਨੂੰ ਜੋ ਵੀ ਵੀਰ ਆ ਕੁਛ ਵੀ ਸਿਖਾਵੇ, ਤੁਸੀਂ ਹਮੇਸ਼ਾ ਆਪਣੇ ਹਿਸਾਬ ਨਾਲ ਕੰਮ ਲੈਣਾ ਆਪਣੇ ਦਿਮਾਗ ਤੋਂ, ਠੀਕ ਹੈ ਜੀ। ਜ਼ਰੂਰੀ ਨਹੀਂ ਹੈਗਾ ਤੁਹਾਨੂੰ ਕੋਈ ਚੀਜ਼ ਸਿਖਾ ਰਿਹਾ ਤਾਂ ਸਹੀ ਸਿਖਾ ਰਿਹਾ, ਇਸ ਚੀਜ਼ 'ਤੇ ਨਾ ਜਾਇਆ ਕਰੋ। ਦੇਖੋ, ਹਰ ਇੱਕ ਬੰਦੇ ਦਾ ਆਪਣਾ ਤਜਰਬਾ ਹੁੰਦਾ, ਆਪਣਾ ਇੱਕ ਐਕਸਪੀਰੀਅੰਸ ਹੁੰਦਾ ਆ, ਉਹਦੇ ਵਿੱਚੋਂ ਜੋ ਸਿੱਖਦਾ ਉਹ ਬੰਦਾ ਤੁਹਾਨੂੰ ਸਿਖਾਉਂਦਾ ਆ। ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਸਿੰਪਲ ਅਤੇ ਸੋਬਰ ਦਸਤਾਰ ਸਜਾ ਕੇ ਦਿਖਾਵਾਂ, ਜਿਹਦੇ ਵਿੱਚ ਤੁਹਾਨੂੰ ਐਕਸਟਰਾ ਕੱਪੜੇ ਪਾਉਣ ਦੀ ਲੋੜ ਨਾ ਪਵੇ ਜੇ ਤੁਹਾਡੀ ਦਸਤਾਰ ਦੇ ਵਿੱਚ ਕਿਤੇ ਡੁੰਗ ਪੈਂਦੀ ਹੈ। ਇਸ ਲਈ ਥੋੜ੍ਹਾ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਕਰੋ। ਤੇ ਹੁਣ ਨਾਲ ਦੀ ਨਾਲ ਦੋਨੋਂ ਪੱਲੇ ਬਰਾਬਰ ਕਰਕੇ ਅਸੀਂ ਇਹਦੀ ਪੂਣੀ ਕਰ ਰਹੇ ਹਾਂ। ਨੀਚੋਂ ਜੀ ਕੋਈ ਜਿਹੜਾ ਲੜ ਤੁਹਾਨੂੰ ਟਾਈਟ ਲੱਗਦਾ ਉਹਨੂੰ ਨੀਚੇ ਰੱਖ ਕੇ ਉੱਪਰੋਂ ਜੀ ਪਿੰਚ ਕਰਕੇ ਰੈਂਡਮਲੀ ਪੇਚ ਲਗਾਉਣੇ ਆ ਤੁਸੀਂ। ਉੱਪਰੋਂ ਕੋਈ ਪੇਚਾਂ ਨੂੰ ਅਸੀਂ ਜ਼ਿਆਦਾ ਸਾਫ਼ ਨਹੀਂ ਕਰਨਾ ਹੈਗਾ, ਬਾਅਦ ਦੇ ਵਿੱਚ ਵੀ ਅਸੀਂ ਨੋਰਮਲ ਜੀ ਦਸਤਾਰ ਸਜਾਉਣੀ ਹੈ, ਮੜਾਸਾ ਟਾਈਪ, ਜਿੱਦਾਂ ਨੋਰਮਲ ਦਸਤਾਰ ਹੁੰਦੀ ਆ, ਬਸ ਇਹਦੇ ਵੱਟ ਆ ਜਿਹੜੇ ਅਸੀਂ ਸਿੱਧੇ ਸਿੱਧੇ ਪਾਣੇ ਆ। ਸ਼ੇਪ ਅਸੀਂ Ranjit bawa ਵੀਰ ਵਰਗੀ ਸਜਾ ਕੇ ਦਿਖਾਣੀ ਆ ਤੁਹਾਨੂੰ, ਲੜ ਵੀ ਉੱਦਾਂ ਹੀ ਛੱਡਣੇ ਆ। ਦੋ ਤਿੰਨ ਵੱਟ ਪਾਓ, ਜ਼ਿਆਦਾ ਵੱਟ ਬਣਾਉਣ ਦੇ ਚੱਕਰ 'ਚ ਆਪਣੀ ਲੜ ਦੇ ਵਿੱਚ ਕਿਤੇ ਡੁੰਗ ਨਾ ਪਾ ਲਿਓ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਦਸਤਾਰ ਦੀ ਸਫਾਈ। ਸਫਾਈ ਇੱਥੋਂ ਮੇਜਰ ਹੁੰਦੀ ਹੈ, ਤੁਹਾਡੀ ਦਸਤਾਰ ਕਿਤੋਂ ਇਹ ਨਾ ਹੋਵੇ ਕਿਤੋਂ ਬਾਹਰ ਆ, ਕਿਤੋਂ ਅੰਦਰ ਆ, ਕਿਤੋਂ ਬਾਹਰ ਆ, ਕਿਤੋਂ ਅੰਦਰ ਆ। ਉਹਦੇ ਨਾਲ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਖਰਾਬ ਹੋਵੇਗੀ। ਪ੍ਰੋਪਰ ਗੋਲਾਈ ਦੇ ਵਿੱਚ ਜਾਣੀ ਚਾਹੀਦੀ ਹੈ ਦਸਤਾਰ। ਜੇ ਤੁਹਾਨੂੰ ਲੱਗਦਾ ਸੀ ਕਿ ਮੈਂ ਵਿੱਚ ਬੇਸ ਦੇ ਕੇ ਨਾ ਤੁਹਾਨੂੰ ਸਹੀ ਸ਼ੇਪਾਂ ਬਣਾ ਕੇ ਦਿਖਾ ਰਿਹਾ, ਤੇ ਜ਼ਰੂਰੀ ਨਹੀਂ ਹੈਗਾ, ਤੁਹਾਡੀ ਸੋਚ ਗਲਤ ਆ। ਮੈਂ ਅੱਜ ਬਿਨਾਂ ਕਿਸੇ ਬੇਸ ਪਾਏ ਤੇ ਜੂੜਾ ਵੀ ਤੁਹਾਨੂੰ ਸਿਰ ਦੇ ਵਿਚਕਾਰ ਕਰਕੇ ਦਿਖਾਇਆ ਤੇ ਸ਼ੇਪ ਤੁਹਾਨੂੰ ਮੈਂ ਤਾਂ ਵੀ ਗੋਲ ਬਣਾ ਕੇ ਦਿਖਾਊਂਗਾ। ਇਹ ਆਪਣੀ ਆਪਣਾ ਐਕਸਪੀਰੀਅੰਸ ਹੁੰਦਾ ਹੈ ਮੇਰੇ ਵੀਰੋ। ਬੇਸ ਮੈਂ ਤੁਹਾਨੂੰ ਇਸ ਲਈ ਸਜਾ ਕੇ ਦਿਖਾਉਣਾ ਨਾਲ ਕਿ ਤੁਹਾਨੂੰ ਸਜਾਉਣਾ ਸੌਖਾ ਰਵੇ ਉਸ ਚੀਜ਼ ਨੂੰ, ਕਿਉਂਕਿ ਮੈਂ ਪੱਗ ਦੇ ਨੀਚੇ ਬੇਸ ਇਸ ਲਈ ਬੰਨ੍ਹਦਾ ਕਿਉਂਕਿ ਪਹਿਲਾਂ ਮੇਰੇ ਕੇਸ ਹੈਵੀ ਸੀਗੇ ਤੇ ਮੇਰੇ ਕੇਸ ਹੈਵੀ ਹੋਣ ਕਾਰਨ ਨਾ ਮੈਨੂੰ ਬੇਸ ਬੰਨ੍ਹਣ ਦੀ ਲੋੜ ਨਹੀਂ ਸੀ ਪੈਂਦੀ, ਤੇ ਹੁਣ ਮੈਂ ਬੇਸ ਖੱਬੇ ਪਾਸੇ ਰੱਖਦਾ ਜ਼ਰੂਰ ਆ ਦਸਤਾਰ ਨੂੰ ਥੋੜ੍ਹਾ ਹੈਵੀ ਕਰਨ ਦੇ ਲਈ।
ਤੇ ਹੁਣ ਗੱਲਬਾਤ ਕਰਦੇ ਹਾਂ ਦੁਬਾਰਾ ਪਰਨੇ ਦੀ। ਦੇਖੋ, ਜਿੱਦਾਂ ਗੁਲਾਈ ਉਹਨਾਂ ਦੇ ਪਰਨੇ ਦੀ ਹੈ ਨਾ, ਉਸੇ ਤਰੀਕੇ ਦੀ ਹੀ ਗੁਲਾਈ ਤੁਹਾਨੂੰ ਬਣਾ ਕੇ ਦਿਖਾਵਾਂਗੇ। ਲੜ ਥੋੜ੍ਹਾ ਉੱਪਰ ਲੈ ਕੇ ਜਾਵਾਂਗੇ ਤੇ ਜਿਹੜਾ ਅਖੀਰਲਾ ਲੜ ਹੋਊਗਾ, ਇਹਨੂੰ ਵੀ ਆਪਾਂ ਛੋਟਾ ਜਿਹਾ ਫੜਲਾ ਬਣਾਉਣਾ ਹੈ ਉਹਦਾ, ਫਿਰ ਅਸੀਂ ਲੜ ਨੂੰ ਅੰਦਰ ਲਗਾਵਾਂਗੇ। ਤੇ ਨਾਲ ਦੀ ਨਾਲ ਪੂਣੀ ਕਰਕੇ ਪਿੱਛੋਂ ਦੀ ਲੜ ਨੂੰ ਪਿੰਚ ਕਰਕੇ ਇਹਨੂੰ ਥੋੜ੍ਹਾ ਨੀਵਾਂ ਲਗਾਵਾਂਗੇ ਪਹਿਲੇ ਲੜ ਨਾਲੋਂ। ਤੇ ਸੱਜੇ ਪਾਸੇ ਉਹਨਾਂ ਤੁਸੀਂ ਦੇਖੋ, ਉਹਨਾਂ ਦੇ ਜਿਹੜੇ ਕੰਨ ਆ, ਕੰਨ ਕੁਛ ਜ਼ਿਆਦਾ ਢਕੇ ਨਹੀਂ ਹੈਗੇ ਉਹਨਾਂ ਦੇ। ਉਹਨਾਂ ਨੇ ਸੱਜੇ ਕੰਨ 'ਚ ਨਾ ਕੁਛ ਪਾਇਆ ਹੋਇਆ, ਉਹਦੇ ਕਾਰਨ ਉਹਨਾਂ ਦਾ ਕੰਨ ਬਾਹਰ ਦਿਖ ਰਿਹਾ। ਬਟ ਜੇ ਉਹਨਾਂ ਨੇ ਨਾ ਕੁਛ ਪਾਇਆ ਹੋਵੇ ਤਾਂ ਉਹਨਾਂ ਦਾ ਕੰਨ ਢਕਿਆ ਹੋਊਗਾ। ਜੇ ਤੁਸੀਂ ਥੋੜ੍ਹਾ ਜ਼ੂਮ ਕਰਕੇ ਦੇਖੋਗੇ ਨਾ ਉਹਨਾਂ ਦੀ ਫੋਟੋ ਨੂੰ, ਇਸ ਨੂੰ ਜਾਂ Song ਉਹਨਾਂ ਦਾ ਚੈੱਕ ਕਰਕੇ ਦੇਖੋਗੇ, ਤਾਂ ਉਹਦੇ ਵਿੱਚ ਤੁਹਾਨੂੰ ਇਹ ਚੀਜ਼ ਸਮਝ ਆ ਜਾਵੇਗੀ। ਉਹ ਜਿਹੜੀ ਚੀਜ਼ ਉਹਨਾਂ ਨੇ ਕੰਨ ਦੇ ਵਿੱਚ ਪਾਈ, ਉਹਨੇ ਉਹਨਾਂ ਦਾ ਲੜ ਚੱਕਿਆ ਹੋਇਆ ਕੰਨ ਤੋਂ, ਤੇ ਜੇ ਉਹਨਾਂ ਨੇ ਨਾ ਪਾਈ ਹੋਵੇ ਤਾਂ ਉਹਨਾਂ ਦਾ ਕੰਨ ਆ ਜਿਹੜਾ ਉਹ ਲੁਕਿਆ ਹੋਵੇਗਾ। ਦੋਨਾਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਦਸਤਾਰ ਨੂੰ ਨਾ ਆਪਾਂ ਦੱਬਦੇ ਵੀ ਜਾ ਰਹੇ ਹਾਂ ਕਿ ਜ਼ਿਆਦਾ ਬਾਹਰ ਨੂੰ ਵੀ ਨਾ ਹੋ ਜਾਵੇ ਦਸਤਾਰ ਆਪਣੀ। ਤੇ ਅਖੀਰਲੇ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਇਹ ਲੜ ਪੂਰਾ ਪਰਫੈਕਟ ਆਉਣਾ ਸੀਗਾ ਸਾਡੇ। ਜੇ ਇਹ ਲੜ ਜ਼ਿਆਦਾ ਵੱਡਾ ਆਉਂਦਾ ਤਾਂ ਇਹਨੂੰ ਅਸੀਂ ਜ਼ਿਆਦਾ ਅੰਦਰ ਕਰਕੇ ਇਹਦਾ ਤੁਰਲਾ ਲੈ ਦਿਖਾ ਲੈਣਾ ਸੀਗਾ ਛੋਟਾ ਜਿਹਾ। ਜੇ ਲੜ ਛੋਟਾ ਆਉਂਦਾ ਫਿਰ ਇੱਕੋ ਹੀ ਹੱਲ ਸੀਗਾ, ਇਹਨੂੰ ਖੋਲ੍ਹ ਕੇ ਤੁਸੀਂ ਦੁਬਾਰਾ ਬੰਨ੍ਹਣਾ ਹੈ। ਠੀਕ ਹੈ ਜੀ। ਤੁਸੀਂ ਹਰ ਇੱਕ ਦਸਤਾਰ ਦੇ ਨਾਲ ਦਾ ਕੱਪੜਾ ਲੈ ਕੇ ਨਹੀਂ ਰੱਖ ਸਕਦੇ ਹੈਗੇ। ਹਾਂ, ਚਿੱਟੀ ਦਸਤਾਰ ਇੱਕ ਨੋਰਮਲ ਦਸਤਾਰ ਹੁੰਦੀ ਆ, ਰੰਗ ਜਿੱਥੇ ਮਰਜ਼ੀ ਲਾ ਲਓ, ਕੋਈ ਪਤਾ ਨਹੀਂ ਲੱਗਦਾ, ਪਰ ਜਿੰਨੀਆਂ ਦਸਤਾਰਾਂ ਤੁਸੀਂ ਲਓਗੇ ਸਾਰੀਆਂ ਦਸਤਾਰਾਂ ਦਾ ਤੁਸੀਂ ਐਕਸਟਰਾ ਕੱਪੜਾ ਨਹੀਂ ਲੈ ਸਕਦੇ। ਹੁਣ ਅਖੀਰਲੇ ਲੜ ਨੂੰ ਦੇਖੋ ਚੰਗੀ ਤਰ੍ਹਾਂ ਸਹੀ ਕੀਤਾ ਆਪਾਂ, ਇਹਨੂੰ ਇਸ ਤਰੀਕੇ ਨਾਲ ਇਕੱਠਾ ਕਰ ਲਿਆ। ਇਹਦੇ ਵਿੱਚ ਦੇਖੋ, ਇਹਦੇ ਨਾਲ ਨਾ ਥੋੜ੍ਹਾ ਜਿਹਾ ਉੱਪਰ ਖੜਵਾ ਜਿਹਾ ਤੁਰਲਾ ਬਣੂਗਾ ਛੋਟਾ ਜਿਹਾ, ਜਿੱਦਾਂ ਉਹਨਾਂ ਦਾ ਖੜਾ ਨਾ ਛੋਟਾ ਜਿਹਾ ਤੁਰਲਾ ਕੱਢਿਆ ਉਹਨਾਂ ਨੇ। ਪਹਿਲਾਂ ਲੜ ਨੂੰ ਸਹੀ ਤਰੀਕੇ ਨਾਲ ਅਸੀਂ ਬਿਠਾਵਾਂਗੇ ਆਪਣੀ ਜਗ੍ਹਾ 'ਚ। ਜਿੱਦਾਂ ਉਹਨਾਂ ਨੇ ਅਖੀਰਲਾ ਲੜ ਲਾਇਆ ਹੋਇਆ ਹੈ, ਥੋੜ੍ਹਾ ਜਿਹਾ ਨੀਵਾਂ ਕਰਕੇ ਉਹਨਾਂ ਨੇ ਕੰਨ ਥੋੜ੍ਹਾ ਜਿਹਾ ਬਾਹਰ ਦਿਖਾਇਆ, ਅਸੀਂ ਨਹੀਂ ਦਿਖਾਣਾ ਕੰਨ, ਕਿਉਂਕਿ ਅਸੀਂ ਕੰਨ ਦੇ ਵਿੱਚ ਨਾ ਤਾਂ ਕੁਛ ਪਾਉਣਾ ਆ, ਨਾ ਤੁਹਾਨੂੰ ਪਾ ਕੇ ਦਿਖਾਉਣਾ ਆ। ਤੇ ਉਸ ਤੋਂ ਬਾਅਦ 'ਚ ਮੇਰੇ ਵੀਰੋ ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪਾਉਣੇ ਆ, ਖਿੱਚ ਕੇ ਵੀਹ ਸੈਂਟਰ 'ਚ ਬਣਾਉਣ ਦੀ ਕੋਸ਼ਿਸ਼ ਕਰਨੀ ਆ। ਵੈਸੇ ਤਾਂ ਉਹਨਾਂ ਦੀ ਵੀਹ ਥੋੜ੍ਹੀ ਜਿਹੀ ਇਹ ਥੋੜ੍ਹੀ ਜਿਹੀ ਟੇਢੀ ਸੀਗੀ, ਬਟ ਆਪਾਂ ਕੋਸ਼ਿਸ਼ ਕਰਾਂਗੇ ਜਿੱਦਾਂ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਢੰਗ ਨਾਲ ਵੀ ਕਰ ਸਕਦੇ ਹੋ। ਲੜ ਨੂੰ ਥੋੜ੍ਹਾ ਚੌੜਾ ਕਰਕੇ ਲਗਾਉਣਾ ਆ, ਉੱਪਰਲੇ ਪਾਸੇ ਚੰਗੀ ਤਰ੍ਹਾਂ ਟਾਈਟ ਕਰਾਂਗੇ। ਦੇਖੋ, ਇਹ ਦਸਤਾਰ ਹੋ ਗਈ ਨਾ ਆਪਣੀ ਗੋਲ ਜਿਹੀ ਦਸਤਾਰ, ਤੇ ਇਸ ਹਿੱਸੇ ਤੋਂ ਦੇਖੋ ਲੜ ਆਪਾਂ ਨੂੰ ਜਿੰਨਾ ਕੁ ਚਾਹੀਦਾ ਸੀ ਉਨਾ ਹੀ ਆ। ਲੜ ਨੂੰ ਥੋੜ੍ਹਾ ਅੰਦਰ ਕਰਾਂਗੇ, ਚੰਗੀ ਤਰ੍ਹਾਂ ਅੰਦਰ ਕਰਨ ਤੋਂ ਬਾਅਦ ਚੋਂ ਥੋੜ੍ਹਾ ਜਿਹਾ ਅਸੀਂ ਬਾਹਰ ਨੂੰ ਛੱਡ ਦੇਣਾ ਹੈ, ਥੋੜ੍ਹਾ ਬਾਹਰ ਨੂੰ ਕੱਢਾਂਗੇ ਉਹਦੇ ਵਿੱਚੋਂ, ਤੇ ਫਿਰ ਇਸ ਤਰੀਕੇ ਨਾਲ ਤੁਹਾਡੇ ਵੱਟ ਪੈਣਗੇ। ਇਹ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ ਲੜ ਇੱਥੋਂ, ਉੱਦਾਂ ਹੀ ਉਹਨਾਂ ਨੇ ਕੱਢਿਆ ਹੋਇਆ। ਤੇ ਇਹ ਸੀਗੀ Ranjit bawa ਸਟਾਈਲ desi pagg ਜਿਹੜੀ ਉਹਨਾਂ ਨੇ Ni Mittiye song ਦੇ ਵਿੱਚ ਸਜਾਈ ਹੋਈ ਸੀਗੀ। ਤੇ ਲੜ ਨੂੰ ਥੋੜ੍ਹਾ ਇਸ ਜਗ੍ਹਾ ਤੋਂ ਖੋਲ੍ਹ ਦਿਓ, ਇਹਦੇ ਨਾਲ ਜ਼ਿਆਦਾ ਵਧੀਆ ਲੱਗੇਗਾ ਦੇਖਣ ਨੂੰ। ਤੇ ਹੁਣ ਆਪਾਂ ਮੇਰੇ ਵੀਰੋ ਕੀ ਕਰਨਾ ਆ, ਦਸਤਾਰ ਦੀ ਜਿਹੜੀ ਸ਼ੇਪ ਆ ਇੱਥੋਂ ਹੀ ਲੜ ਨੂੰ ਥੋੜ੍ਹਾ ਟਾਈਟ ਕਰਾਂਗੇ, ਨੀਚੇ ਨੂੰ ਖਿੱਚ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਕੋਈ ਵੀ ਲੜ ਤੁਹਾਨੂੰ ਢਿੱਲਾ ਜਿਹਾ ਨਹੀਂ ਲੱਗਣਾ ਚਾਹੀਦਾ। ਦਸਤਾਰ ਤੁਹਾਡੀ ਸ਼ੇਪ ਦੇਸੀ ਪੱਗ ਵਰਗੀ ਹੋਣੀ ਚਾਹੀਦੀ ਆ, ਪਰ ਐਦਾਂ ਨਹੀਂ ਹੋਣਾ ਚਾਹੀਦਾ ਦਸਤਾਰ ਤੁਹਾਡੇ ਸਿਰ ਤੋਂ ਖਿਸਕਦੀ ਹੋਵੇ। ਟਾਈਟ ਹੋਣੀ ਚਾਹੀਦੀ ਆ ਦਸਤਾਰ ਤੁਹਾਡੀ ਜਿਹੜੀ ਸਿਰ ਤੇ ਟਿਕੀ ਰਵੇ ਧਿਆਨ ਨਾਲ। ਫਿਰ ਕੰਨ ਨੂੰ ਸਿੱਧਾ ਕਰ ਲਵਾਂਗੇ। ਰਾਈਟ ਸਾਈਡ ਤੋਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਊਂਗਾ ਹੁਣੇ ਕਰਕੇ। ਇੱਥੋਂ ਹੀ ਦੋਨੋਂ ਕੰਨ ਅਸੀਂ ਬਰਾਬਰ ਕਰ ਲੈਣੇ ਆ। ਦੇਖੋ ਜਿੱਦਾਂ ਆਪਣੀ ਦਸਤਾਰ ਆ ਨਾ, ਵੀ ਵੀ ਤੁਹਾਨੂੰ ਸੈਂਟਰ ਦੇ ਵਿੱਚ ਕਰ ਦੇਵਾਂਗੇ ਸਿਲਾਈ ਨਾਲ, ਤੇ ਦਸਤਾਰ ਨੂੰ ਥੋੜ੍ਹਾ ਦੋਨੋਂ ਭਰਵੱਟਿਆਂ ਦੇ ਬਰਾਬਰ ਕਰਕੇ ਇਸ ਢੰਗ ਨਾਲ ਇਸ ਜਗ੍ਹਾ ਤੋਂ ਸਹੀ ਕਰ ਲਵਾਂਗੇ। ਗੁਲਾਈ ਕਰਨ ਤੋਂ ਬਾਅਦ ਚੋਂ ਚੈੱਕ ਕਰ ਲਵਾਂਗੇ ਕਿ ਦਸਤਾਰ ਤੁਹਾਡੀ ਹਰ ਇੱਕ ਹਿੱਸੇ ਤੋਂ ਸਹੀ ਆ।
ਪਿੱਛੇ ਤੱਕ ਗੋਲਾਈ ਮੇਨਟੇਨ ਕਰਾਂਗੇ। ਜੇ ਤੁਹਾਨੂੰ ਕਿਤੇ ਡੁੰਗ ਲੱਗਦਾ ਹੋਵੇ ਤਾਂ ਅੰਦਰੋਂ ਜੀ ਕੱਪੜਾ ਐਡਜਸਟ ਕਰਾਂਗੇ। ਕੋਈ ਐਕਸਟਰਾ ਕੱਪੜਾ ਦਸਤਾਰ ਦੇ ਵਿੱਚ ਨਹੀਂ ਦੇਣਾ ਹੁਣ ਤੁਸੀਂ। ਤੇ ਇਸ ਜਗ੍ਹਾ ਤੋਂ ਪ੍ਰੋਪਰ ਲੜ ਨੂੰ ਖਿੱਚ ਕੇ ਸਹੀ ਪੋਜੀਸ਼ਨ ਤੇ ਲੈ ਕੇ ਆਵਾਂਗੇ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਤੁਸੀਂ ਹੁਣੇ ਦੂਰ ਕਰਨਾ ਆ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦਿੱਤੀ ਸੇਮ ਐਜ਼ it is ਦਸਤਾਰ ਸਜਾਉਣ ਦੀ ਉਹਨਾਂ ਵਰਗੀ। ਤੇ ਇਸ ਜਗ੍ਹਾ ਤੋਂ ਤੁਸੀਂ ਦੇਖੋਗੇ ਨਾ ਜੀ, ਇਹ ਜਗ੍ਹਾ ਤੇ ਤੁਸੀਂ ਦੇਖੋ, ਇੱਥੋਂ ਜੀ ਮੈਂ ਕੰਨ ਕੱਢਾਂਗਾ, ਕੰਨ ਥੋੜਾ ਬਾਹਰ ਕੱਢ ਕੇ ਦਿਖਾਊਂਗਾ ਤੁਹਾਨੂੰ ਮੈਂ ਪਹਿਲਾਂ। ਇੱਥੋਂ ਜੀ ਐਦਾਂ ਇੱਥੇ ਉਹਨਾਂ ਨੇ ਕੁਝ ਪਾਇਆ ਤੇ ਇਹਦੇ ਕਾਰਨ ਉਹਨਾਂ ਨੇ ਦਸਤਾਰ ਨੇ ਲੜ ਨੂੰ ਥੱਲੇ ਨਹੀਂ ਆਣ ਦਿੱਤਾ, ਤਾਂ ਉਹਨਾਂ ਦਾ ਕੰਨ ਦਿਖਦਾ ਪਿਆ ਇਸ ਜਗ੍ਹਾ ਤੋਂ। ਤੇ ਹੁਣ ਅਸੀਂ ਉੱਪਰੋਂ ਹੀ ਦਸਤਾਰ ਦੀ ਗੁਲਾਈ ਨੂੰ ਮੇਨਟੇਨ ਕਰਨ ਤੋਂ ਬਾਅਦ ਚੋਂ ਉੱਪਰਲੇ ਪੱਲੇ ਨੂੰ ਖਿੱਚਾਂਗੇ, ਖਿੱਚ ਕੇ ਚੰਗੀ ਤਰ੍ਹਾਂ ਖੋਲਾਂਗੇ। ਕੋਸ਼ਿਸ਼ ਕਰੋ ਸਿਰ ਨੂੰ ਡਬਲ ਢੱਕਣ ਦੀ। ਤੇ ਵੈਸੇ ਤਾਂ ਆਪਾਂ ਸਿੰਪਲ ਦਸਤਾਰ ਹੀ ਸਜਾਉਂਦੇ ਹਾਂ, ਤਾਂ ਕੋਈ ਜ਼ਿਆਦਾ ਤੁਹਾਨੂੰ ਮਿਹਨਤ ਕਰਨ ਦੀ ਵੀ ਲੋੜ ਨਹੀਂ ਸੀਗੀ। ਮੇਨ ਜ਼ਿਆਦਾ ਚੀਜ਼ ਸੀਗੀ ਉਹ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਣ ਦੀ, ਉਹ ਆਪਾਂ ਤੁਹਾਨੂੰ ਬਖੂਬੀ ਕਰਕੇ ਦਿਖਾਤੀ ਆ। ਹੁਣ ਦੋਨਾਂ ਹਿੱਸਿਆਂ ਤੋਂ ਚੰਗੀ ਤਰ੍ਹਾਂ ਕੱਪੜਾ ਖੋਲ ਕੇ ਤੁਸੀਂ ਸਿਰ ਦੇ ਉੱਤੇ ਚੰਗੀ ਤਰ੍ਹਾਂ ਵਿਛਾ ਲੈਣਾ ਹੈ। ਪਹਿਲਾਂ ਖੱਬੇ ਪਾਸਿਓਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ, ਫਿਰ ਸੱਜੇ ਪਾਸਿਓਂ ਕੱਪੜੇ ਨੂੰ ਅੰਦਰ ਕਰਾਂਗੇ। ਉੱਪਰਲੇ ਹਿੱਸੇ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਲੜ ਰੈਂਡਮਲੀ ਐਜ਼ it is ਉੱਥੇ ਹੀ ਨੇ ਜਿੱਥੇ ਇੱਥੇ ਅਸੀਂ ਰੱਖੇ ਸੀ। ਕੋਈ ਪੇਚ ਆਪਾਂ ਉੱਪਰੋਂ ਸਾਫ਼ ਨਹੀਂ ਕੀਤੇ, ਕੋਈ ਪੇਚ ਆਪਾਂ ਮੋਟੇ ਨਹੀਂ ਕੀਤੇ ਉੱਪਰੋਂ ਜੀ। ਜਿੱਦਾਂ ਥੋੜ੍ਹੇ ਥੋੜ੍ਹੇ ਢਿੱਲੇ ਲੱਗਦੇ ਪਏ ਨਾ ਦੇਸੀ ਪੱਗ ਵਾਂਗੂ, ਅਸੀਂ ਐਜ਼ it is ਹੀ ਰਹਿਣ ਦੇਣੇ ਆ ਉਹ ਲੜ। ਫਿਰ ਪਿਛਲੇ ਹਿੱਸੇ ਤੋਂ ਚੰਗੀ ਤਰ੍ਹਾਂ ਸਿਰ ਨੂੰ ਕਵਰ ਕਰ ਲੈਣਾ ਆ। ਫਿਰ ਜਿਹੜਾ ਆਪਾਂ ਲੜ ਛੱਡਿਆ ਹੋਇਆ ਇਹਨੂੰ ਫੜ ਕੇ ਖਿੱਚ ਲੈਣਾ ਹੈ। ਇਹਦੇ ਨਾਲ ਤੁਹਾਡਾ ਸਿਰ ਵਾਲਾ ਹਿੱਸਾ ਜਿਹੜਾ ਹੋਊਗਾ ਸਹੀ ਤਰੀਕੇ ਨਾਲ ਸਾਫ਼ ਹੋ ਜਾਵੇਗਾ। ਤੇ ਇਹਨੂੰ ਲੜ ਨੂੰ ਖੋਲ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਵੱਟ ਜੇ ਪਾ ਦੇਣੇ ਆ ਤੇ ਤੁਹਾਡਾ ਲੜ ਉਹਨਾਂ ਵਰਗਾ ਲੱਗਣਾ ਸ਼ੁਰੂ ਹੋ ਜਾਵੇਗਾ। ਤੇ ਹੁਣ ਤੁਹਾਨੂੰ ਦਸਤਾਰ ਦੇ ਹਰ ਇੱਕ ਹਿੱਸੇ ਤੋਂ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ, ਵੀਡੀਓ ਨੂੰ ਪੌਜ਼ ਕਰਕੇ ਦੇਖ ਲਿਓ ਕਿ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ ਕਿ ਨਹੀਂ, ਤਾਂ ਕਮੈਂਟ ਕਰ ਦਿਓ ਯੈਸ। ਤੇ ਅੱਜ ਸਾਨੂੰ ਤਰਾਨਵੇਂ ਦਿਨ ਹੋ ਗਏ ਆ ਤੁਹਾਡੀ ਸਪੋਰਟ ਸਦਕਾ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦਿਆਂ ਨੂੰ। ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਦੁਮਾਲਾ ਸਾਹਿਬ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।